ਲੈ, ਕਿਹੜੇ ਵੇਲੇ ਦਾ ਤੁਰਿਆ ਮੰਡੀਓਂ, ਕਹਿੰਦਾ ਲੈ ਮੈਂ ਹੁਣ ਆ ਗਿਆ, ਹੁਣ ਆ ਗਿਆ। ਮੈਨੂੰ ਆਈ ਐ ਮੂਹਰੇ ਤਾਈਓ ਬੈਠੀ ਆ ਮੈਂ ਵੀ ਜਿੰਨੇ ਪੈਸੇ ਲਿਆਊਗਾ ਨਾ ਆਉਣ ਸਾਰ ਨਾ ਓਨੇ ਚ ਪੁੱਟ ਮਾਰ ਕੇ ਫੜ ਲੂ, ਐਂ ਤਾਂ ਨਹੀਂ ਵੀ ਆਪਦੇ ਕੋਲੇ ਰੱਖ ਲੂ ਗੋਜੀ। ਉਹ ਆ ਗਿਆ। ਤਾਂ ਇੰਨਾ ਟਾਈਮ ਲਾਇਆ ਏ ਤੁਸੀਂ?
ਉਹ ਲੱਗ ਗਿਆ ਦਾ ਟਾਈਮ, ਹਿਸਾਬ ਕਿਤਾਬ ਕਰਦਾ।
ਕਿਹੜੇ ਵੇਲੇ ਦਾ ਤੁਰਿਆ?
ਸੇਠ ਮੜਾ ਪਰਲੇ ਮੰਡੀ 'ਚ ਗਿਆ ਹੋਇਆ ਸੀ। ਆਈ ਸੁਣਾਉਣਾ ਪਹਿਲਾਂ ਫੋਨ ਕਰਿਆ।
ਤੁਰਿਆ ਤਾਂ ਕਿਹੜੇ ਟਾਈਮ ਦਾ?
ਉਹ ਹੁਣ ਮੈਂ ਕਿਹੜਾ ਜਹਾਜ਼ ਲੈ ਕੇ ਗਿਆ ਸੀ, ਬੱਸ ਖੜ ਬੱਸ ਤੇ ਆਇਆ, ਬਸ ਥਾਂ ਥਾਂ ਬੱਸ ਖੜਦੀ ਹਰੇਕ ਅੱਡੇ ਤੇ, ਹੁਣ ਟਾਈਮ ਤਾਂ ਲੱਗੂ ਵੀ।
ਅੱਛਾ, ਖਾਲੀ ਹੱਥਾਂ ਮੈਂ ਕੋਈ ਖਰੀਦਦਾਰੀ ਕਰਨ ਲੱਗ ਗਿਆ।
ਖਰੀਦਦਾਰੀ ਕੀ ਕਰਨੀ ਸੀ, ਸਾਰਾ ਕੁਝ ਤਾਂ ਪਿਆ ਘਰੇ।
ਅੱਛਾ, ਤੇ ਪੈਸੇ ਦੇਤੇ ਆੜਤੀਏ ਨੇ?
ਉਹ ਪੈਸੇ ਤਾਂ ਦੇ ਦੇ ਗੱਲ ਕਰ, ਪੈਸੇ ਦਿੱਤੇ ਥੋੜੇ ਸੀ। ਉਹ ਕਹਿੰਦਾ ਕੱਲ ਨੂੰ ਲੈ ਜੀ ਕੁਛ, ਕਹਿੰਦਾ ਕੁਛ ਕਹਿੰਦਾ ਅੱਜ ਲੈ ਜਾ ਅੱਜ। ਉਹਨਾਂ ਦਾ ਮੈਂ ਤੈਨੂੰ ਐਂ ਕਹਿੰਦਾ ਸੀ ਤੇ ਥੋੜੇ ਪੈਸੇ ਤਾਂ ਮੈਂ ਉਹਨਾਂ ਨੂੰ ਦੇਣਾ ਆਪਣੇ ਕਹਿੰਦਾ ਪਨੀਰੀ ਆਏ ਨੂੰ, ਝੋਨਾ ਲਾਵਾਂਗੇ, ਉਹਨਾਂ ਨੂੰ ਸਾਈ ਫੜਾ ਦਿੰਦੇ, ਫਿਰ ਬੁੱਕ ਕਰਾ ਲੈਂਦੇ ਪਹਿਲੀ।
ਨਾ ਤਾਂ ਵੀ ਥੋੜੇ ਜਿਹੇ ਕਿੰਨੇ ਕੁ ਦਿੱਤੇ ਐ?
ਉਹ ਦਸ ਕੁ ਹਜ਼ਾਰ ਰੁਪਇਆ ਦਿੱਤਾ, ਪੰਜ ਕੁ ਤੁਸੀਂ ਲੈ ਲਓ, ਪੰਜ ਕੁ ਮੈਂ ਉਹਨਾਂ ਨੂੰ ਦੇ ਦੂੰਗਾ।
ਲੈ, ਪੰਜ ਨਾਲ ਕੀ ਬਣਦਾ? ਤੂੰ ਆਪਦੀ ਧੀ ਨੂੰ ਖੁਸ਼ ਕਰੀ ਜਾਂਦਾ, ਮੈਂ ਆਪਦੀ ਨੂੰਹ ਨੂੰ ਨਹੀਂ ਖੁਸ਼ ਕਰਨਾ।
ਉਹ ਮੇਰੀ ਧੀ ਕਿਹੜਾ ਕਹਿੰਦੀ ਆ ਵੀ ਮੈਨੂੰ ਕੋਈ ਤਿੰਨ ਹਜ਼ਾਰ ਦਾ ਚਾਰ ਹਜ਼ਾਰ ਦਾ ਸੂਟ ਲੈ ਕੇ ਦੇ ਦੇ, ਪੰਜ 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 ਸੌ ਦੇ ਸੂਟ ਆ ਜਾਣਗੇ ਨਾ, ਉਹਨੂੰ ਲੈ ਕੇ ਦੇ ਦੀ, ਉਹਨੂੰ ਕਹਿਣਾ ਹੁੰਦਾ, ਤੇ ਨਾਲੇ ਉਹਨੂੰ ਲੈ ਕੇ ਦੇ ਦੀ, ਹਜ਼ਾਰ ਹਜ਼ਾਰ ਦੇ ਦੋ ਸੂਟ ਆ ਜਾਣਗੇ, ਤਿੰਨ ਸੂਟ ਤਿੰਨ ਹਜ਼ਾਰ ਦੇ ਆ ਜਾਣਗੇ।
ਅੱਛਾ, ਤੂੰ ਬਾਹਲਾ ਸਿਆਣਾ, ਤੈਨੂੰ ਤਾਂ ਐਂ ਲੱਗਦਾ ਵੀ ਦੁਕਾਨਦਾਰ ਵੀ ਤੂੰ ਹੀ ਐ, ਵੀ ਤੈਨੂੰ ਐ ਸੂਟਾਂ ਦੇ ਰੇਟਾਂ ਦਾ ਵੀ ਪਤਾ। ਕੋਈ ਚੱਜ ਦਾ ਨੂੰਹ ਧੀ ਨੂੰ ਚੱਜ ਦਾ ਵੀ ਸੂਟ ਲੈ ਕੇ ਦੇਣਾ ਪੈਂਦਾ ਹੁੰਦਾ ਬਾਹਰ ਅੰਦਰ ਜਾਣ ਵਾਲਾ।
ਉਹ ਮੈਂ ਬਾਹਰ ਅੰਦਰ ਮੈਨੂੰ ਪਤਾ ਹੀ ਹੈ ਕਿਹੜੇ ਕਿਹਦੇ ਵਾਸਤੇ ਕਹਿਣੀ ਹੈ ਤੂੰ ਬਾਹਰ ਅੰਦਰ ਜਾਣ ਵਾਸਤੇ। ਤੂੰ ਤਾਂ ਮੇਰੀ ਤਾਂ ਕੁੜੀ ਦਾ ਤੇਰੀ ਤਾਂ ਊਂ ਹੀ ਬਦਨਾਮ ਹੈ, ਲੈਣਾ ਤੂੰ ਆਪਦੀ ਨੂੰਹ ਵਾਸਤੇ ਹੈ, ਉਹ ਮਹਿੰਗਾ ਮੰਗਦੀ, ਉਹ ਵੀ ਸਿੱਧਾ ਤਾਂ ਪੰਜਾਬੀ ਚ ਕਹਿੰਦੀ ਨਹੀਂ।
ਫਿਰ ਮੈਂ ਤੈਨੂੰ ਨੂੰਹ ਦਾ ਹੀ ਕਹੀ ਜਾਂਦੀ ਐ। ਮੀਤ ਨੂੰ ਤਾਂ ਚੱਲ ਗਰਮੀ ਵਾਲਾ ਮੈਂ ਸੂਟ ਲੈ ਕੇ ਦੇ ਦੂੰ, ਫਿਰ ਨੂੰਹ ਨੂੰ ਇੱਕ ਸੂਟ ਮਹਿੰਗਾ ਵੀ ਲੈ ਕੇ ਦੇਊਂਗੀ।
ਉਹ ਨੂੰਹ ਫਿਰ ਕਿਹੜਾ ਭੱਜੀ ਜਾਂਦੀ ਹੈ, ਫੇਰ ਕਿਤੇ ਲੈ ਲਈ, ਕੋਈ ਨਾ ਕੱਲ ਨੂੰ ਪੈਸੇ ਆ ਜਾਣਗੇ, ਕੱਲ ਨੂੰ ਲੈ ਆਈ, ਫਿਰ ਅੱਜ ਇਹਨੂੰ ਦਵਾ ਦੇ ਕੁੜੀ ਨੂੰ।
ਤੂੰ ਮੈਨੂੰ ਚੁੱਪ ਕਰਕੇ ਜਿੰਨੇ ਪੈਸੇ ਲਿਆ ਮੇਰੀ ਥੇਲੀ ਤੇ ਧਰ ਦੇ।
ਬੜਾ ਸਿਆਪਾ ਹੋਇਆ।
ਸਿਆਪਾ ਤਾਂ ਫਿਰ ਆਈ ਹੁੰਦਾ ਹੁੰਦਾ, ਜਾਂ ਤਾਂ ਟੱਬਰ ਨਾਲ ਕੱਟਣ ਵੀ ਕੱਟਣ ਵਾਲੇ ਨੂੰ ਪਤਾ ਹੁੰਦਾ, ਐਵੇਂ ਕੱਟਣਾ ਸੌਖਾ ਨਹੀਂ ਹੁੰਦਾ।
ਉਹ ਤੂੰ ਤਾਂ ਹਰੇਕ ਥਾਂ ਤੇ ਕਲੇਸ਼ ਪਾਉਣਾ ਹੁੰਦਾ, ਜਦੋਂ ਕੁੜੀ ਨੇ ਜਾਣਾ ਤਾਂ ਵੀ ਕਲੇਸ਼ ਪਾਉਣਾ, ਜਦੋਂ ਕੁੜੀ ਨੇ ਆਉਣਾ ਤਾਂ ਵੀ ਕਲੇਸ਼ ਪਾਉਣਾ, ਕਿਤੇ ਹੱਸ ਕੇ ਤੈਨੂੰ ਤੋਰੀ ਨਹੀਂ।
ਓਏ ਤੇਰੀ ਸ਼ਕਲ 'ਚ ਫਰਕ ਐ, ਤੂੰ ਹੀ ਮੂੰਹ ਹੋਰੂ ਬਣਾ ਲੈਨਾ। ਮੈਂ ਤਾਂ ਹੱਸ ਕੇ ਹੀ ਤੋਰਦੀ ਐ। ਕਿੱਦਣ ਮੈਂ ਉਹਨੂੰ ਐਂ ਬਿਲਕ ਕੇ ਤੋਰਿਆ ਵੀ ਜਾ ਭਾਈ ਘਰੋਂ ਨਿਕਲ ਜਾ।
ਵਾਹ ਤੋਰ ਦੀ ਕੋਈ ਕੋਈ ਕਸਰ ਹੈ?
ਘਰੋਂ ਤਾਂ ਇੱਕ ਬਸ ਬਾਂਹ ਫੜ ਕੇ ਨਹੀਂ ਕੱਢਿਆ, ਹੋਰ ਕਸਰ ਤਾਂ ਕੋਈ ਨਹੀਂ ਛੱਡੀ।
ਤੂੰ ਚੁੱਪ ਕਰਕੇ ਮੈਨੂੰ ਪੈਸੇ ਦੇ ਦੇ, ਮੇਰੀ ਥੇਲੀ ਤੇ ਧਰ ਦੇ, ਮੈਂ ਕੁੜੀ ਨੂੰ ਸੂਟ ਲਿਆ ਦਾਂ।
ਉਹ ਧਰਤੇ ਦੀ ਥੇੜੀ ਤੇ ਪੈਸੇ ਤਾਂ ਮੈਂ ਤਾਂ ਹੋਰ ਪਾਸੋਂ ਮਰ ਲੂੰ ਗੱਲ ਨੂੰ, ਤੂੰ ਆਹ ਵੱਢ ਕਾਹਨੂੰ ਕਲੇਸ਼ ਪਾਉਣਾ ਘਰੇ।
ਹਜੇ ਲੈ ਦੱਸ, ਮੇਰੀ ਗੱਲ ਸੁਣ, ਨੂੰਹਾਂ ਰੱਖਣੀਆਂ ਬਹੁਤ ਔਖੀਆਂ।
ਔਖੀਆਂ ਨੂੰਹਾਂ ਰੱਖੀਆਂ, ਮੈਂ ਕਾਹਨੂੰ ਕਿਤੇ ਨੂੰਹਾਂ ਰੱਖੀਆਂ, ਉਹ ਮਰੀ ਨੇ ਸਾਰਾ ਦਿਨ। ਕਿਹੜਾ ਇਦੋਂ ਪਹਿਲਾਂ ਕਿ ਮੁੰਡੇ ਆ ਤੇ ਨੂੰ ਇੱਕ ਫਿਰ ਸਿਰ ਤੇ ਚੜਾ ਲਾ ਨੂੰ, ਸਾਰਾ ਦਿਨ ਚਮਲਾਈ ਜਾਂਦੀ ਆ ਬਗੈਰ ਮਤਲਬ, ਮੈਨੂੰ ਪਤੀ ਹੈ।
ਇੰਨੇ ਕਿੰਨੇ ਕੁ ਮੁੰਡੇ ਆ ਤੇਰੇ? ਪੰਜ ਸੱਤ, ਇੱਕ ਨੂੰਹ ਐ।
ਠੀਕ ਹੈ, ਕੁੜੀ ਵੇ ਤਾਂ ਤੁਹਾਡੇ ਪਿੱਛੂ ਲੜ ਜਾਂਦੇ, ਨੂੰਹ ਵੇਲੇ ਤੈਨੂੰ ਬਾਹਲਾ ਹੇਜ ਆਉਂਦਾ ਨੂੰਹ ਦਾ।
ਤੂੰ ਚੁੱਪ ਕਰਕੇ ਜਾ ਵੜਾ ਉੱਥੇ, ਦਮ ਲੈ ਲਾ।
ਭਾਗ ਜਾ ਜਾ ਬੜਾ।
ਪਤਾ ਨਹੀਂ ਕੀ ਇਹਦੀ ਧੀ ਇਹਨੂੰ ਸਾਰਾ ਦਿਨ ਪੱਟੀ ਪੜਾਈ ਜਾਂਦੀ ਐ। ਉਹਦੇ ਨਾਂ ਤੇ ਤਾਂ ਨਾ ਐ ਟੱਪ ਉੱਠਦਾ। ਕੋਈ ਨਾ, ਆਹ ਬਣ ਗਿਆ ਜੁਗਾੜ। ਕੱਪੜੇ ਤਾਂ ਪੰਜ ਹਜ਼ਾਰ ਦੇ ਹੀ ਲਿਆਵਾਂਗੇ ਤੇ ਪੰਜ ਹਜ਼ਾਰ ਕੋਲੇ ਰੱਖਾਂਗੇ। ਇਹ ਵੀ ਕੀ ਜਾਣੂਗਾ ਇਹਦੀ ਕੁੜੀ ਦਾ ਪੱਜ ਤੇ ਸਾਡਾ ਸੱਸ ਨੂੰਹਾਂ ਦਾ ਰੱਜ। ਹੋ ਗਈ ਪੁੱਤ ਤਿਆਰ ਕਰਨਾ?
ਹਾਂ ਮੰਮੀ, ਹੋ ਗਈ ਤਿਆਰ।
ਲੈ ਮੇਰੀ ਗੱਲ ਸੁਣ, ਜੇ ਤੂੰ ਤਿਆਰ ਹੋਊਗੀ ਤੇ ਆਜਾ ਫਿਰ ਆਪਾਂ ਕੱਪੜੇ ਲੈ ਆਏਗੀ।
ਕੱਪੜੇ ਤਾਂ ਲੈ ਆਵਾਂਗੇ। ਮੇਰੀ ਗੱਲ ਸੁਣ ਲਓ, ਮੈਂ ਤਾਂ ਸੂਟ ਦੇਖ ਕੇ ਆਈ ਹਾਂ ਪੱਚੀ ਸੌ ਦਾ ਤੇ ਬਾਹਲਾ ਸੋਹਣਾ ਸੂਟ ਆ, ਮੈਂ ਤਾਂ ਉਹੀ ਸੂਟ ਲੈਣਾ ਗਾ।
ਉਹ ਮੇਰੀ ਗੱਲ ਸੁਣ, ਤੇਰਾ ਬਾਪੂ ਜੀ ਦਿੰਦਾ ਤਾਂ ਮੈਨੂੰ ਪੰਜ ਹਜ਼ਾਰ ਸੀ, ਮੈਂ ਤਾਂ ਖਿੱਚ ਧੂ ਨਾਲ ਦਸ ਹਜ਼ਾਰ ਰੁਪਈਆ ਫੜ ਲਿਆਈ। ਔਖੀ ਸੌਖੀ ਤੈਨੂੰ ਤਾਂ ਪੱਚੀ ਸੌ ਵਾਲਾ ਸੂਟ ਲੈ ਕੇ ਹੀ ਦੇਊਂਗੀ ਤੇ ਇਹਨੂੰ ਕੋਈ ਲਿਆ ਦਾਂਗੇ ਚਾਰ ਪੰਜ ਸੌ ਵਾਲਾ ਸੂਟ।
ਮੈਨੂੰ ਪਤਾ ਸੀ ਮੰਮੀ, ਤੁਸੀਂ ਮੈਨੂੰ ਮੇਰੀ ਹਰ ਖੁਆਇਸ਼ ਪੂਰੀ ਕਰ ਦਿਓਗੇ, ਤੁਸੀਂ ਮੈਨੂੰ ਉਹ ਸੂਟ ਜ਼ਰੂਰ ਦਵਾਓਗੇ।
ਬਥੇਰਾ ਨੱਚਿਆ ਟੱਪਿਆ ਵੀ ਤੂੰ ਤਾਂ ਆਪਦੀ ਨੂੰਹ ਨੂੰ ਚੱਜ ਦੀਆਂ ਚੀਜ਼ਾਂ ਲੈ ਲੈ ਦਿੰਨੀ ਐ, ਮੇਰੀ ਧੀ ਵੇਲੇ ਤੁਹਾਡੇ ਪਿੱਛੂ ਪੈ ਜਾਂਦੇ ਐ।
ਅੱਛਾ।
ਭਈ ਪੈਣੀ ਆ, ਅਗਰ ਜਿੱਥੇ ਵਿਆਹੀ ਅਗਲੇ ਲੈ ਕੇ ਦੇਣ ਚਾਹੇ ਨਾ।
ਉਹੀ ਉਹੀ ਤਾਂ ਗੱਲ ਆ ਮੰਮੀ, ਹੁਣ ਤੁਸੀਂ ਦੇਖੋ, ਤੁਹਾਡੇ ਹੁੰਦੇ ਮੈਂ ਆਪਦੇ ਪੇਕਿਆਂ ਤੋਂ ਮੰਗਦੀ ਹਾਂ? ਮੈਨੂੰ ਕਦੇ ਜ਼ਰੂਰਤ ਹੀ ਨਹੀਂ ਪਈ ਹੈਗੀ। ਤੁਸੀਂ ਮੇਰੀ ਹਰ ਖੁਆਇਸ਼ ਪੂਰੀ ਕਰਦੇ ਹੋ। ਜਦੋਂ ਸਾਰਾ ਦਿਨ ਤਾਂ ਕਹਿੰਦੀ ਰਹਿੰਦੀ ਆ, ਮੇਰੇ ਸਹੁਰੇ ਇੰਨੇ ਚੰਗੇ ਆ, ਮੇਰੇ ਸਹੁਰੇ ਇੰਨੇ ਚੰਗੇ ਆ, ਕਮਾਈ ਕਰਦਾ, ਫਿਰ ਇੱਕ ਸੂਟ ਵੀ ਨਹੀਂ ਦਵਾ ਸਕਦੇ? ਤੀਜੇ ਦਿਨ ਉਹ ਕਹਿ ਦਿੰਦੀ ਹੈਗੀ, ਹਨਾ।
ਨਹੀਂ ਪੁੱਤ, ਮੇਰੀ ਗੱਲ ਸੁਣ, ਜਿੱਥੇ ਬੰਦਾ ਕਮਾਈ ਕਰਦਾ, ਜੇ ਉੱਥੋਂ ਨਾ ਕੱਪੜੇ ਪਾਊਗਾ ਹੋਰ ਕਿੱਥੋਂ ਪਾਊਗਾ? ਪੇਕਿਆਂ ਦਾ ਤਾਂ ਫਰਜ਼ ਇੰਨਾ ਹੁੰਦਾ ਵੀ ਅਗਲਿਆਂ ਨੇ ਵਿਆਹ ਕੇ ਤੋਰਤੀ, ਪੇਕੇ ਦਿੰਦੇ ਹੁੰਦੇ ਆ ਸਾਲ ਛੇ ਮਹੀਨਿਆਂ ਤੋਂ ਕੱਪੜੇ, ਐਂ ਥੋੜ੍ਹੀ ਹੁੰਦਾ ਵੀ ਆਏ ਮਹੀਨੇ ਤੋਂ ਪੇਕੀ ਬਣਾ ਕੇ ਦੇ ਦੇਣ।
ਉਹੀ ਤਾਂ ਗੱਲ ਆ ਮੰਮੀ, ਵੀ ਜਦੋਂ ਛੁੱਟੀਆਂ ਆ ਜਾਣ ਉਦੋਂ, ਰੱਖੜੀ ਹੋ ਜੇ ਉਦੋਂ, ਦੀਵਾਲੀ, ਲੋਹੜੀ, ਸਾਰੇ ਵੇਲੇ ਸੂਟ ਥੋੜ੍ਹੀ ਹੁੰਦਾ ਹੁੰਦਾ ਗਾ।
ਪੁੱਤ, ਵਿਹਾਰ ਤਿਉਹਾਰ 'ਤੇ ਨਾ ਧੀਆਂ ਦੇ ਮਾਣ ਤਾਣ ਹੋ ਜੇ ਇੰਨਾ ਹੀ ਬਹੁਤ ਹੁੰਦਾ। ਇਹ ਤਾਂ ਨਾ ਇੱਕ ਕਮਲੇ ਲੋਕਾਂ ਦੀ ਉਹ ਬਣਾਈ ਹੋਈ ਹੈ ਰੀਤ ਵੀ ਅੱਜ ਭਾਈ ਕੁੜੀ ਆਈ ਹੈ ਵੀ ਕੁੜੀ ਦੇ ਝੋਲੇ 'ਚ ਪਾ ਦਿਓ ਸੂਟ। ਐਂ ਸੂਟ ਨਹੀਂ ਪੁੱਤ ਪਾਉਂਦੇ ਹੁੰਦੇ। ਜਿਹੜੇ ਪਿਆਰ ਨਾਲ ਚੀਜ਼ ਦਿੰਦੇ ਹੁੰਦੇ ਨਾ, ਚੀਜ਼ ਤਾਂ ਉਹੀ ਵਾਧਾ ਕਰਦੀ ਹੁੰਦੀ ਹੈ। ਆਪਦੇ ਘਰੋਂ ਹੀ ਪਾਵੇ, ਪਤਲਾ ਪੋਲਾ ਜਿਹੇ ਜਿਹਾ ਮਿਲਦਾ। ਹੁਣ ਤੂੰ ਇੱਥੇ ਵਿਆਹ ਕੇ ਆਈ ਐ, ਤੈਨੂੰ ਹੋਰ ਲੀੜਾ ਕੱਪੜਾ ਮੈਂ ਹੀ ਬਣਾ ਕੇ ਦੇਊਂ।
ਹਾਂਜੀ ਮੰਮੀ ਜੀ, ਉਹ ਤਾਂ ਗੱਲ ਹੈਗੀ ਹੈਗੀ।
ਹਾਂ, ਤੇ ਹੁਣ ਤੂੰ ਐਂ ਕਰ, ਚੱਲ ਆਪਾਂ ਚੱਲ ਗਏ।
ਚੱਲ ਮੈਂ ਤਾਂ ਤਿਆਰ ਹੀ ਆ। ਜੇ ਕਿਤੇ ਕਿਰਨਾਂ ਨੇ ਜਾਣਾ ਹੋਵੇ ਤੇ ਕਿਰਨਾਂ ਤਿਆਰ ਨਾ ਹੋਵੇ, ਲੀੜੇ ਕੱਪੜੇ ਦੀ ਗੱਲ ਤਾਂ ਨਾਲੇ ਪਹਿਲਾਂ ਤੁਹਾਨੂੰ ਪਤਾ ਹੀ ਆ।
ਚੱਲ ਆ ਜਾ, ਆ ਜਾ।
ਚਲੋ, ਕਹਿ ਤਾਂ ਸੀ ਉਹਨੂੰ ਵੀ ਜਾਊਗੀ।
ਨਾ ਉਹ ਤੋਂ ਕੀ ਕਰਾਉਣਾ, ਐਵੇਂ ਵੱਧ ਨੂੰ ਹੱਥ ਪਾਊਗੀ।
ਹਾਂ ਨਾ ਜਵਾਕ ਨੇ ਵੀ ਪਤਾ ਨਹੀਂ ਆ ਕਾਹਦੀਆਂ ਤਾਰਾਂ ਜਿਹੀਆਂ ਪਾਈ ਬੈਠਾ ਗੇਮ ਜਿਹੇ ਦੀਆਂ। ਚਲ ਆ ਦੋ ਕਾਪੀਆਂ ਦਾ ਕੰਮ ਕਰਨ ਨੂੰ ਲਿਆਇਆ ਸੀਗਾ, ਇਹ ਵੀ ਜਾ ਕੇ ਬੈਗ 'ਚ ਪਾਵਾਂ।
ਹੋ ਗਈ ਭਾਈ ਤਿਆਰ?
ਹਾਂਜੀ ਮਾਂ, ਤਿਆਰੀ ਬਸ ਕਰੀ ਜਾਂਦੀ ਹੈਗੀ। ਤੇ ਕੱਪੜੇ ਲੀੜੇ ਪਾਤੇ ਸੀ ਮੁੰਡੇ ਦੀਆਂ ਕਿਤਾਬਾਂ ਜਿਹੀਆਂ ਭਾਲਦੀ ਸੀ, ਦੋ ਤੇ ਆ ਇੱਕ ਕਾਪੀ ਨਹੀਂ ਚਾਹੀ ਹੈਗੀ ਉਹਦੀ, ਉਹ ਵੀ ਪਾ ਲੈਂਦੀ ਆ। ਛੁੱਟੀਆਂ ਦਾ ਕੰਮ ਜਿਹਾ ਕੀਤਾ ਸੀ, ਫਿਰ ਮੈਡਮ ਚੈੱਕ ਕਰਨਗੇ।
ਅੱਛਾ, ਤੇ ਮੈਂ ਤੈਨੂੰ ਐਂ ਕਹਿੰਦੀ ਸੀ ਵੀ ਭਾਈ ਸਾਡੇ ਨਾਲ ਹੀ ਚੱਲ ਵੜਦੀ ਦੁਕਾਨ ਤੇ।
ਹਾਂਜੀ ਮੰਮੀ, ਮੈਂ ਤੁਹਾਨੂੰ ਕੱਲ ਵੀ ਕਿਹਾ ਸੀਗਾ ਵੀ ਕੋਈ ਨਹੀਂ, ਦੇਖੀ ਕੱਪੜੇ ਲੀੜਿਆਂ ਨੂੰ ਕੀ ਹੈਗਾ, ਫਿਰ ਮੇਰੇ ਸਹੁਰੇ ਵੀ ਕਹਿਣਗੇ ਵੀ ਉੱਥੇ ਤੂੰ ਕੱਪੜੇ ਲੀੜੇ ਲੈਣ ਗਈ ਸੀ, ਗਈ ਤਾਂ ਤੂੰ ਮਿਲਣ ਸੀਗੀ, ਵੀ ਉੱਥੇ ਜਾ ਕੇ ਤੂੰ ਲਾਲਚ ਕਰ ਲੱਗ ਗਈ ਆ। ਕੋਈ ਨਹੀਂ, ਰਹਿਣ ਦੋ ਕੱਪੜੇ ਲੀੜਿਆਂ ਨੂੰ, ਨਾਲੇ ਉਹ ਵੀ ਨਾ ਮੈਂ ਲੇਟ ਹੁੰਦੀ ਆ ਤੇ ਮੈਂ ਤਾਂ ਤੁਰਦੀ ਸੀਗੀ, ਫਿਰ ਧੁੱਪ ਵਾਲੀ ਚੜ੍ਹ ਜੂ।
ਵੇਖ ਭਾਈ ਮੇਰੀ ਗੱਲ ਸੁਣ, ਤੂੰ ਤਾਂ ਅੱਜ ਮੌਜਾਂ ਨਾਲ ਕਹਿਤਾ ਵੀ ਮੈਂ ਲੇਟ ਹੁੰਨੀ ਆ। ਪਹਿਲਾਂ ਤਾਂ ਅਸੀਂ ਜਾਂਦੀਆਂ ਸੀ ਕੱਲ੍ਹ ਸੱਸ ਨੂੰ। ਹਾਂ, ਤੇਰੇ ਪਿਓ ਨੇ ਹੀ ਅੱਜ ਪੈਸੇ ਫੜਾਏ ਐ, ਉਹ ਵੀ ਮਸਾਂ ਹੀ ਲਿਆ ਕੇ ਪੂਰੇ ਕਰੇ ਐ। ਹੁਣ ਤੂੰ ਮੈਨੂੰ ਐਂ ਦੱਸ, ਮੇਰੇ ਨਾਲ ਚੱਲ, ਜਿਹੇ ਜਿਹਾ ਤੂੰ ਸੂਟ ਲੈਣਾ ਭਾਈ ਲੈ ਲਾ, ਫਿਰ ਪਿੱਛੋਂ ਸਾਡੇ ਨਾਲ ਕਰੂਗਾ ਕਲੇਸ਼। ਮੈਂ ਤਾਂ ਪਹਿਲੇ ਹੀ ਭੈੜੀ ਵੱਜੀ ਦੀ ਐ।
ਨਹੀਂ ਨਹੀਂ ਮੰਮੀ, ਇਹੋ ਜਿਹੀ ਕੋਈ ਗੱਲ ਨਹੀਂ, ਕੋਈ ਨਹੀਂ, ਡੈਡੀ ਨੂੰ ਮੈਂ ਕਹਿ ਦੂੰਗੀ ਵੀ ਉਹਨਾਂ ਨੇ ਤਾਂ ਮੈਨੂੰ ਕਈ ਵਾਰ ਕਿਹਾ ਸੀ ਕੱਪੜੇ ਲੀੜਿਆਂ ਦਾ, ਵੀ ਮੈਂ ਹੀ ਨਹੀਂ ਨਾਲ ਤੁਰੀ ਸੀਗੀ। ਠੀਕ ਹੈ, ਜਾਂ ਤੁਸੀਂ ਜਾ ਕੇ ਲਿਆਓ ਜਿਹੇ ਜਿਹੇ ਲਿਆਉਣੇ। ਊਂ ਤਾਂ ਨਾ ਮੈਂ ਫੋਨ ਕਰਤਾ ਸੀ ਬੰਟੂ ਨੂੰ, ਮੈਂ ਕਿਹਾ ਵੀ ਮੈਂ ਤੁਰਦੀ ਸੀਗੀ ਇੱਧਰੋਂ, ਤੇ ਹੁਣ ਮੈਂ ਦੁਬਾਰੇ ਫੋਨ ਕਰ ਦਿੰਦੀ ਹਾਂ, ਹੋਰ ਕੀ ਹੈ, ਨਹੀਂ ਉਹ ਮੈਨੂੰ ਉਡੀਕੀ ਜਾਣਗੇ, ਤੁਸੀਂ ਕਹਿੰਦੇ ਹੁਣ ਹੱਥ ਨੇ ਜਾਈ।
ਵੇਖ ਮੇਰੀ ਗੱਲ ਸੁਣ ਭਾਈ, ਹੁਣ ਮੈਂ ਸੂਟ ਤਾਂ ਵੇਖ ਤੇਰੇ ਹੀ ਲਿਆ ਕੇ ਦੇਊਂਗੀ ਹੈਂ। ਹੁਣ ਜੇ ਤੂੰ ਐਂ ਕਹੇਂਗੀ ਵੀ ਭਾਈ ਮੇਰੇ ਗੈਰੀ ਦੇ ਕੱਪੜੇ, ਗੈਰੀ ਦੇ ਕੱਪੜੇ ਨਾ ਤਾਂ ਭਾਈ ਇੱਥੋਂ ਮਿਲਣ ਤੇ ਨਾਲੇ ਭਾਈ ਉਹ ਮਹਿੰਗੇ ਆਉਂਦੇ ਆ ਕੱਪੜੇ ਆਪਣੇ ਬੁੜ।
ਤੁਸੀਂ ਤਾਂ ਮੰਮੀ ਮੇਰੇ ਨਾ ਮੂੰਹ ਦੀ ਗੱਲ ਕਹਿਤੀ ਆ, ਮੈਂ ਇਹੀ ਕਹਿਣ ਲੱਗੀ ਸੀ ਵੀ ਮੇਰੇ ਕੱਪੜੇ ਲੀੜੇ ਰਹਿਣ ਦਿਓ, ਤੁਸੀਂ ਜਵਾਕ ਦੇ ਲਿਆ ਦਿਓ, ਕਿਉਂਕਿ ਮੇਰੇ ਸਹੁਰੇ ਫਿਰ ਕਹਿ ਦਿੰਦੇ ਆ ਵੀ ਐਵੇਂ ਕੱਪੜੇ ਲੀੜਿਆਂ ਤੇ ਪੈਸੇ ਲਾਈ ਜਾਂਦੀ ਆ, ਪਾਉਂਦੀ ਹੈ ਨਹੀਂ, ਮਹਿੰਗੇ ਲਿਆ ਲਿਆ ਸਿੱਟੀ ਜਾਂਦੀ ਆ। ਮੈਂ ਤਾਂ ਨਾ ਸੂਤੀ ਜਿਹੀ ਪਾ ਕੇ ਰਾਜੀ ਆ ਗਰਮੀ ਗਰਮੀ 'ਚ ਤੁਹਾਨੂੰ ਪਤਾ, ਤੇ ਜੇ ਹੋ ਸਕੇ ਕੋਈ ਨਹੀਂ, ਜਿਹੇ ਜਿਹੇ ਪਿੰਡ 'ਚ ਮਿਲਦੇ ਆ ਮਿਲ ਹੀ ਜਾਂਦੇ ਆ ਢਾਈ ਤਿੰਨ ਸੌ ਵਾਲੇ ਜਵਾਕਾਂ ਦੇ, ਉਹੇ ਜਿਹੇ ਲਿਆ ਦਿਓ।
ਨਾ ਭਾਈ ਢਾਈ ਤਿੰਨ ਸੌ ਦਾ ਕੋਈ ਲੀਰ ਨਹੀਂ ਦਿੰਦਾ, ਢਾਈ ਤਿੰਨ ਸੌ ਦਾ ਕੋਈ ਸੂਟ ਆਉਂਦਾ?
ਕੋਈ ਨਹੀਂ ਮੰਮੀ, ਫਿਰ ਕੀ ਆਪਾਂ ਤਾਂ ਇੱਕ ਆਹੀ ਹੁੰਦਾ ਟਿਉਲਾ ਜਿਹਾ ਪੂਰਾ ਕਰਨਾ। ਹੁਣ ਮੈਂ ਕਿਹੜਾ ਤੇ ਕੱਪੜੇ ਲੀੜੇ ਲੈਣ ਆਈ ਸੀ, ਮੈਂ ਤਾਂ ਛੁੱਟੀਆਂ ਕੱਟਣ ਆਈ ਸੀ, ਜਵਾਕ ਨੂੰ ਚੱਲ ਮਿਲ ਆਊਗਾ।
ਵੇਖ ਮੇਰੀ ਗੱਲ ਸੁਣ ਭਾਈ, ਜਵਾਕ ਨੂੰ ਬਣਾ ਕੇ ਦੇਣਾ ਆਪਦੇ ਘਰੋਂ ਚੰਗਾ ਬਣਾ ਦਿਓ, ਮੈਂ ਤੇਰਾ ਸੂਟ ਲਿਆ ਦਿੰਦੀ ਹਾਂ। ਐਂ ਨਾ ਰੰਗ ਫਿੱਟ ਗਿਆ ਫਿਰ ਅਗਲਾ ਕਹੀ ਚੱਲੂ ਵੀ ਨਾਨਕਿਆਂ ਨੇ ਨਕਲੀ ਸੂਟ ਦੇ ਤੇ। ਹੁਣ ਦੁਕਾਨਾਂ ਤੇ ਤਾਂ ਇਹੋ ਜਿਹਾ ਕੁਛ ਹੀ ਆਉਂਦਾ ਭਾਈ, ਇਹ ਆਪਾਂ ਕਿਹੜਾ ਸ਼ਹਿਰ 'ਚ ਬੈਠੇ ਆ।
ਚਲੋ ਕੋਈ ਨਹੀਂ ਮੰਮੀ, ਫਿਰ ਮਰਜ਼ੀ ਹੈ ਤੁਹਾਡੀ। ਉਹ ਮੈਂ ਤਾਂ ਇਹੀ ਕਹਿੰਦੀ ਸੀ ਵੀ ਚੱਲ ਮੁੰਡੇ ਦੇ ਲਿਆਂਦੇ ਮੇਰੇ ਸੂਟ ਨੂੰ ਕੀ ਸੀਗਾ, ਰਹਿਣ ਦਿੰਦੇ। ਤੇ ਜਾਂਦੇ ਹੋ ਫਿਰ ਤੁਸੀਂ ਹੁਣ?
ਹਾਂ ਮੈਂ ਜਾਣੀ ਹਾਂ ਭਾਈ, ਜੇ ਤੂੰ ਸਾਡੇ ਨਾਲ ਚੱਲ ਵੜਦੀ ਤਾਂ ਚੰਗੀ ਗੱਲ ਸੀ, ਫਿਰ ਤੇਰਾ ਪਿਓ ਨਾ ਐਵੇਂ ਕਹੀ ਚੱਲੂਗਾ ਵੀ ਕੁੜੀ ਨੂੰ ਨਾਲ ਨਹੀਂ ਲੈ ਕੇ ਗਈਆਂ।
ਮੰਮੀ ਚੱਲ ਮੈਂ ਨਾਲ ਵੀ ਚੱਲ ਪੈਂਦੀ, ਤੁਸੀਂ ਬਾਹਲਾ ਕਹੀ ਜਾਂਦੇ ਹੋ। ਗੱਲ ਕਰ ਹੁਣ ਫਿਰ ਘਰੇ ਵੀ ਹੈ ਨੀ ਗਾ ਕੋਈ, ਡੈਡੀ ਖੇਤ ਨੂੰ ਬਾਗੇ, ਘਰੇ ਕੋਈ ਨੀ ਗਾ, ਹੁਣ ਮੈਂ ਦੱਸ ਕੀ ਕਰਾਂ, ਫਿਰ ਰਹਿ ਪੈਂਦੀ ਹਾਂ ਘਰੇ, ਮੈਂ ਤਾਂ ਕਹਿੰਦੀ ਸੀ।
ਚੱਲ ਚੱਲ ਕੋਈ ਨਾ ਭਾਈ, ਰਹਿ ਪਾ ਘਰੇ, ਅਸੀਂ ਆਪ ਹੀ ਲਿਆ ਦਾਂਗੇ, ਮੈਂ ਸਿਆਣੀ ਬਿਆਣੀ ਹੈਗੀ ਆ, ਮੈਨੂੰ ਪਤਾ ਹੀ ਹੈ।
ਹੋਰ ਮੈਂ ਤਾਂ ਤੁਹਾਨੂੰ ਕੱਲ ਵੀ ਹੱਥ ਨੇ ਮੈਂ ਹੀ ਕਿਹਾ ਸੀ ਮੈਨੂੰ ਕੋਈ ਗੁੱਸਾ ਨਹੀਂ ਹੈਗਾ, ਜੇ ਮੈਂ ਜਾਊਂਗੀ ਨਾ ਮੁੰਡਾ ਨਾਲ ਜਾਊਗਾ, ਦੇਖ ਕਿੱਡੀ ਧੁੱਪ ਚੜੀ ਆ, ਫਿਰ ਉਹਨੇ ਇਹ ਨਹੀਂ ਪਤਾ ਮਾਂ ਉੱਥੇ ਕੋਈ ਖੇਡ ਮੰਗ ਲਏ, ਐਵੇਂ ਜਵਾਕ ਨੂੰ ਮੁੜ ਕੇ ਭਾਬੀ। ਚੱਲ ਕੁਛ ਨਹੀਂ ਮਾਂ, ਜਾਂ ਤੁਸੀਂ ਵਗ ਜਾਓ।
ਖੇਡਦਾ ਵੀ ਭਾਈ ਪਤਾ ਨਹੀਂ, ਉਹ ਤਾਂ ਮੇਲੇ ਤੇ ਗਿਆ ਸੀ, ਪੰਜ ਸੌ ਵਾਲੀ ਚੀਜ਼ ਨੂੰ ਹੱਥ ਪਾ ਕੇ ਬੈਠ ਗਿਆ। ਪੰਜ ਸੌ ਰੁਪਈਆ ਬੁੜੀਆਂ ਕੋਲੇ ਹੁੰਦਾ, ਕਈ ਵਾਰ ਨਹੀਂ ਵੀ ਹੁੰਦਾ। ਐ ਹੁਣ ਜਵਾਕ ਕੰਨੀ ਵੀ ਸੋਚਣਾ ਪੈਂਦਾ।
ਚੱਲ ਕੋਈ ਨਹੀਂ ਮੰਮੀ, ਉਹ ਨਾ ਕੱਲਾ ਕੱਲਾ ਹੋਣ ਕਰਕੇ ਅਸੀਂ ਤਾਂ ਜਿਹੜੀ ਚੀਜ਼ ਮੰਗਦਾ ਉਹ ਵੀ ਲਿਆ ਦਿੰਦੇ ਆਗੇ। ਤੇ ਮੈਂ ਦੇਖ ਤੁਹਾਡੇ ਤੇ ਨਹੀਂ ਪ੍ਰੈਸ਼ਰ ਪਾਉਂਦੀ ਵੀ ਤੁਸੀਂ ਲਿਆ ਕੇ ਦਿਓ, ਜਾਂ ਤੁਸੀਂ ਵਗ ਜਾਓ, ਮੈਂ ਵੀ ਨਾ ਆਹ ਪਾ ਦਾ ਕਿਤਾਬਾਂ ਜਾਂ ਫਿਰ ਭੁੱਲ ਨਾ ਜਾਵਾਂ ਇੱਥੇ।
ਚੰਗਾ, ਉਹੀ ਚਮਲਾਇਆ ਵੱਧਦਾ ਤੁਹਾਡਾ। ਲੈ ਮੁੰਡੇ ਦਾ ਤੇਰੇ ਦਾ ਸੂਟ ਆਊਗਾ ਹਜ਼ਾਰ ਬਾਰਾਂ ਸੌ ਦਾ, ਮੈਂ ਹਜ਼ਾਰ ਬਾਰਾਂ ਸੌ ਰੁਪਈਆ ਲਾਉਣੀ। ਕੀ ਗੱਲਾਂ ਕਰਦੀ ਆ ਮੇਰੇ ਪੁੱਤ ਨੂੰ, ਲਿਆ ਦੇ ਆਪਦੇ ਪੁੱਤ ਨੂੰ ਘਰੋਂ ਲਿਆ ਕੇ ਦੇ, ਮੈਂ ਤੇਰਾ ਤਾਂ ਟਿਉਲਾ ਪੂਰਾ ਕਰਨਾ।
ਮੰਮੀ ਆ ਜਾ ਹੁਣ। ਇਹ ਵੀ ਵਧ ਗਈ ਹੈਗੀ, ਉਸੇ ਨੂੰ ਪਲੂਸੀ ਜਾਊਗੀ ਸਾਰਾ ਦਿਨ ਵੀ ਉਹ ਨਹੀਂ ਤੁਰਦੀ ਨਾ।
ਨਹੀਂ ਆ ਗਈ।
ਉਹ ਮੰਮੀ ਤੂੰ ਤਾਂ ਬਸ ਜੇ ਨਹੀਂ ਤੁਰਦੀ ਨਾ ਤੁਰਨ ਦੇ, ਚੁੱਪ ਕਰਕੇ ਮੈਨੂੰ ਦਵਾ ਲਿਆ। ਤਿੱਕੜ ਦੁਪਹਿਰਾ ਹੁੰਦਾ ਜਾਂਦਾ, ਗਰਮੀ ਦੇਖ ਕਿੰਨੀ ਹੁੰਦੀ ਹੈ, ਦਵਾ ਜਾਵਾਂਗੇ।
ਨਹੀਂ ਨਾਲੇ ਤਾਂ ਮੈਂ ਤੇਰੇ ਪਸੰਦ ਦੇ ਸੂਟ ਦਵਾਉਣੀ ਐ, ਨਾਲੇ ਤੂੰ ਦੁਪਹਿਰਾ ਪਰਖਦੀ ਐ।
ਤੇ ਫਿਰ ਹੁਣ ਆਹ ਵਗ ਚੱਲ ਹੁਣ, ਉਹ ਤੂੰ ਤੂੰ ਕੀ ਕਰ ਰਹੀ ਜਾਂਦੀ ਆ? ਤੂੰ ਉਹਨੂੰ ਪੁੱਛਦੀ ਕੀ ਆ?
ਉਹਨੂੰ ਪੁੱਛਣਾ ਹੀ ਸੀ, ਸੁੱਕੀ ਸਲਾਈ ਮਾਰਨ ਗਈ ਸੀ, ਉਹ ਤਾਂ ਗਾਹਾਂ ਉਂਗਲਾਂ ਫੜਦੀ ਫੜਦੀ ਸਿੱਧਾ ਮੇਰਾ ਮੋਰਚਾ ਹੀ ਫੜਨ ਲੱਗ ਗਈ।
ਕਿਉਂ, ਕੀ ਕਹਿੰਦੀ?
ਉਹ ਕਹਿੰਦੀ ਮੇਰੇ ਮੁੰਡੇ ਨੂੰ ਹੀ ਸੂਟ ਦਵਾ ਦੇ।
ਲੈ ਉਹੀ ਗੱਲ ਹੀ ਹੈਗੀ ਨਾ।
ਮੈਂ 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 ਤਾਂ ਸਿੱਧਾ ਕਹਿਤਾ, ਮੈਂ ਕਿਹਾ ਭਾਈ ਇੱਥੇ ਤਾਂ ਜਵਾਕਾਂ ਦੇ ਕੱਪੜੇ ਮਿਲਦੇ ਨਹੀਂ, ਰੰਗ ਰੁੰਗ ਫਿੱਟ ਗਿਆ, ਫਿਰ ਤੂੰ ਕਹਿ ਦੇਂਗੀ ਵੀ ਨਾਨੀ ਨੇ ਭਾਈ ਨਕਲੀ ਦਵਾ ਤੇ, ਨਾਲੇ ਤੇਰਾ ਪਿਓ ਤਾਂ ਖਹਿੜਾ ਮੇਰਾ ਹੁਣੀ ਨਹੀਂ ਛੱਡਦਾ।
ਹੂੰ ਚੱਲ ਵਧੀਆ ਹੋ ਗਿਆ, ਉਹੀ ਤਾਂ ਗੱਲ ਆ ਗਈ ਨਾ।
ਹਾਂ
ਇਹਨੂੰ ਐ ਨੀ ਸ਼ਰਮ ਆਉਂਦੀ ਹੈਗੀ ਗੀ ਵੀ ਤੈਨੂੰ ਪੁੱਛ ਲਿਆ ਤੇ ਗਾਹਾਂ ਉਹਨੂੰ ਵੀ ਕਹਿਤਾ ਵੀ ਉਹਨੂੰ ਵੀ ਦਵਾ ਦੇ। ਹੁਣ ਪ੍ਰਾਹੁਣੇ ਨੂੰ ਵੀ ਕਹਦੇ, ਪ੍ਰਾਹੁਣੇ ਨੂੰ ਵੀ ਦਵਾ ਦੇ।
ਹਾਂ, ਇਹਦਾ ਬੱਸ ਚੱਲੇ ਤਾਂ ਸਣੇ ਪ੍ਰਾਹੁਣੇ ਦੀ ਪੋਸ਼ਾਕ ਵੀ ਲੈ ਜੇ। ਮੈਂ ਤੈਨੂੰ ਐਂ ਕਹਿੰਦੀ ਸੀ ਵੀ ਮੈਂ ਤਾਂ ਚੱਲ ਇੱਕ ਊਂ ਸੁੱਕੀ ਸੁਲਾ ਜਿਹੀ ਮਾਰਨ ਗਈ ਸੀ, ਤੂੰ ਤਾਂ ਹੋਈ ਜਾਂਦੀ ਐ ਇਹ ਤਿਆਰ ਪਿੰਡ ਜਾਣ ਨੂੰ।
ਹੂੰ ਹੂੰ ਅੱਛਾ,
ਮੈਨੂੰ ਐਂ ਵੀ ਡਰ ਲੱਗੇ, ਮੈਂ ਕਿਹਾ ਜੇ ਮੇਰੇ ਨਾਲ ਤਿਆਰ ਹੋ ਗਈ ਇਹ ਤੋਂ ਖਹਿੜਾ ਕਿਵੇਂ ਛਡਾਉਂਗੀ।
ਹੂੰ
ਬਾਬਾ ਸ਼ੁਕਰ ਹੈ ਆਪ ਹੀ ਔੜ ਗਈ ਉਹਨੂੰ।
ਉਹੀ ਤਾਂ ਗੱਲ।
ਫਿਰ ਕਹਿੰਦੀ ਘਰੇ ਤਾਂ ਕੋਈ ਹੈ ਨਹੀਂ। ਮੈਂ ਕਿਹਾ ਭਾਬੀ ਜਾਂਦੀ ਐ ਤੇਰੀ ਮੇਰੇ ਨਾਲ।
ਹੂੰ ਅੱਛਾ,
ਫਿਰ ਤਾਂ ਚੱਲ ਉਹਨੇ ਐਂ ਜੇ ਸੋਚ ਲਿਆ ਵੀ ਘਰੇ ਕੋਈ ਹੈ ਨਹੀਂ, ਵੀ ਮੈਂ ਘਰੇ ਰਹਿੰਦੀ ਹਾਂ। ਮੈਂ ਕਿਹਾ ਚੰਗਾ ਭਾਈ ਤੂੰ ਘਰੇ ਰਹਿ ਪਾ।
ਚਲ ਵਧੀਆ ਹੋ ਗਿਆ, ਆ ਵੀ ਗੱਲ।
ਹਾਂ, ਮੈਂ ਕਿਹਾ ਭਾਈ ਤੇਰੇ ਪਾਉਣ ਵਾਲਾ ਤਾਂ ਸੂਟ ਇੱਥੇ ਮਿਲ ਜੂਗਾ। ਹੈਂ, ਕਹਿੰਦੀ ਮੈਂ ਤਾਂ ਕਾਟਨ ਦੇ ਸੂਟ ਹੀ ਪਾਉਂਦੀ।
ਹੂੰ
ਮੈਂ ਕਾਟਨ ਦੇ ਵੀ ਮਿਲਦੇ ਆ, ਹੋਰ ਦੱਸ ਇੱਥੇ ਸਿਲਕ ਦੇ ਮਿਲਦੇ ਆ ਸੂਟ?
ਉਹੀ ਤਾਂ ਗੱਲ ਹੈ।
ਪਿੰਡਾਂ 'ਚ ਹੋਰ ਕਿਹੋ ਜਿਹੇ ਸੂਟ ਹੁੰਦੇ ਆ?
ਹੂੰ
ਤੇ ਜੇ ਪੰਜ ਸੌ ਰੁਪਈਆ ਦੇਵਾਂਗੇ ਐਂ ਕਹਿਣਾ ਵੀ ਪੰਜ ਸੌ ਦਾ ਆਉਂਦਾ ਕੀ ਹੈ, ਸੂਟ ਤਾਂ ਸੂਟ ਹੀ ਵੱਜੂ।
ਮੇਰੀ ਗੱਲ ਸੁਣ ਲਾ ਮੰਮੀ, ਜੇ ਮੇਰਾ ਸੂਟ ਪਸੰਦ ਕਰਕੇ ਬਹਿ ਗਈ ਵੀ ਮੈਂ ਮੂੰਹ ਨਹੀਂ ਆਪਦਾ ਸੂਟ ਦਿੰਦੀ ਹੈਗੀ, ਮੈਨੂੰ ਨਹੀਂ ਪਤਾ ਹੈਗਾ ਗਾ।
ਨਹੀਂ ਮੈਂ ਤੈਨੂੰ ਕਿਹਾ ਤਾਂ ਹੈਗਾ, ਤੂੰ ਕਿਹੜਾ ਮੇਰੇ ਆਖੇ ਲੱਗਦੀ ਹੈ ਭੜੋਲਿਆ ਜਿਹਾ, ਵੀ ਉੱਥੇ ਦਰਜੀ ਆਉਂਦਾ ਰਾਹ 'ਚ, ਉਹਦੇ ਦਰਜੀ ਦੇ ਫੜਾ ਦੀ। ਨਹੀਂ ਇੱਕ ਨੂੰਹ ਐ, ਨਹੀਂ ਉਹ ਵੀ ਨਹੀਂ ਚੱਜ ਦੀ, ਉਹ ਵੀ ਮੋਟੇ ਦਿਮਾਗ ਦੀ ਐ, ਰੱਬ ਵੀ ਮੇਰਾ ਬੈਰੀ ਬਣ ਕੇ ਬੈਠ ਗਿਆ, ਚਲਾਕ ਧੀ ਐ, ਉਹ ਉਹਨੂੰ ਦੇਤੀ ਤੇਰੇ ਪਿਓ ਨੂੰ।
ਨਾ ਮੇ ਮੇਰੀ ਗੱਲ ਤਾਂ ਸੁਣ ਲਾ, ਜੇ ਐਂ ਕਹਿਣ ਲੱਗ ਗਈ ਵੀ ਭਾਬੀ ਕਹਿ ਰਹੀ ਸੂਟ ਲਈਏ, ਫੇਰ ਉਹਨੂੰ ਮੈਂ ਕੀ ਦਿਖਾਉਂਗੀ? ਫਿਰ ਮੈਨੂੰ ਦੋ ਦਵਾਉਣੇ ਪੈਣਗੇ।
ਨਹੀਂ ਮੇਰੀ ਗੱਲ ਸੁਣ ਲਾ, ਕੁਛ ਤੇਰੇ 'ਚ ਵੀ ਦਮ ਹੋਣਾ ਚਾਹੀਦਾ, ਸਿੱਖ ਲਾ ਮੈਥੋਂ ਕੁਛ। ਤੂੰ ਆਪਦੀ ਚੀਜ਼ ਆਪ ਲੁਕੋ ਸਕਦੀ ਹੁੰਦੀ ਆ, ਬੰਦਾ ਆਪਦੀ ਚੀਜ਼ ਦਾ ਆਪ ਜ਼ਿੰਮੇਵਾਰ ਹੁੰਦਾ। ਆਏ ਤਾਂ ਫਿਰ ਤੈਨੂੰ ਵੇਚ ਕੇ ਖਾ ਜਾਣਗੇ, ਮੈਂ ਕਿੰਨਾ ਕੁ ਚਿਰ
ਚੱਲ ਚੰਗਾ ਮੰਮੀ, ਆ ਜਾ ਹੁਣ ਚੱਲੀਏ।
ਤੇਰੇ ਸਿਰ 'ਚ ਗਲੀਆਂ ਕਰ ਦੂਗੀ ਸਮਝ।
ਐਂ ਕਿਵੇਂ ਕਰ ਦੂਗੀ?
ਹਾਂ,
ਐਂ ਨਹੀਂ ਮੈਂ ਕਰਨ ਦੀ, ਐਂ ਤਾਂ ਜੱਗਾ ਮੇਰੇ ਤੈਨੂੰ ਪਤਾ ਹੀ ਆ।
ਨਾਲੇ ਸਿਰ ਢੱਕ ਲਾ ਭਾਈ, ਐ ਨੰਗੇ ਸਿਰ ਨਹੀਂ ਪਿੰਡ 'ਚ ਜਾਂਦੀਆਂ।
ਚੰਗਾ ਆ ਜਾ ਮੰਮੀ ਚੱਲੀਏ। ਨਾਲੇ ਐਂ ਤਾਂ ਜੱਗਾ ਮੇਰੇ ਆਖੇ ਲੱਗਦਾ, ਤੈਨੂੰ ਪਤਾ ਕਿੰਨਾ ਉਹ ਕਰਦਾ ਗਾ, ਮੇਰਾ ਧਿਆਨ ਰੱਖਦਾ ਗਾ।
ਆਹੋ, ਧਿਆਨ ਤਾਂ ਤੇਰਾ ਰੱਖਦੇ ਹੀ, ਪਤਾ ਹੀ ਆ ਵੀ ਊਂ ਕਿਤੇ ਗਮਾਚ ਗਈ, ਫਿਰ ਆਏ ਬਾਰਾਂ ਸਾਲਾਂ ਤੋਂ ਮਿਲੂਗੀ ਕੁੰਭ ਦੇ ਮੇਲੇ ਵੇਲੇ।
ਲੈ ਕਿਰਨ, ਆ ਫੜ ਭਾਈ ਆਪਦਾ ਸੂਟ। ਹੁਣ ਸੂਟ ਤੇਰੀ ਪਸੰਦ ਦਾ ਆ ਗਿਆ ਤੇ ਹੁਣ ਆਪਦਾ ਸੂਟ ਨਾ ਪਾਸੇ ਆਸੇ ਰੱਖ ਲਈ, ਕਿਤੇ ਸਾਹਮਣੇ ਨਾ ਉਹਦੇ ਖਲਿਆਰ ਕੇ ਬੈਠ ਜੀ।
ਕਿਉਂ? ਮੈਂ ਤਾਂ ਦਿਖਾਉਂਗੀ।
ਲੈ ਫਿਰ ਹੈ ਕਮਲੀ ਹੋਈ ਐ, ਕਿਉਂ ਦਿਖਾਏਂਗੀ ਤੂੰ? ਫਿਰ ਤੇਰੇ ਸੂਟ ਤੇ ਨੀਤ ਰੱਖ ਲੂਗੀ।
ਕਿਉਂ ਆਏ ਕਿਵੇਂ ਨੀਤ ਰੱਖ ਲੂਗੀ? ਮੈਂ ਹਰ ਵਾਲੀ ਅੱਛਾ ਮੈਂ ਲ- ਨੀਵੀਂ ਪਈ ਜਾ ਕਰ, ਮੈਂ ਨੀ ਉਹਦੇ ਮੂਹਰੇ ਨੀਵੀਂ ਨੂਵੀਂ ਹੁੰਦੀ ਹੈਗੀ ਗੀ। ਮੈਂ ਤਾਂ ਦਿਖਾਉਂਗੀ ਸ਼ੂਟ, ਆਏ ਕਿਵੇਂ ਪਸੰਦ ਕਰ ਲੂਗੀ ਮੇਰਾ ਸ਼ੂਟ?
ਨਹੀਂ, ਨੀਵੇਂ ਪੈਣ ਵਾਲੀ ਕੀ ਗੱਲ ਐ? ਆਹ ਗੱਲ ਪਿੱਛੇ ਨਾ ਘਰੇ ਕਲੇਸ਼ ਪਰੂ- ਪਊਗਾ। ਤੇਰਾ ਡੈਡੀ ਆਏ ਆਖੂਗਾ ਵੀ ਬਹੂ ਨੂੰ ਤਾਂ ਲਿਆ ਤਾਂ ਮਹਿੰਗਾ ਸੂਟ ਤੇ ਮੇਰੀ ਕੁੜੀ ਨੂੰ ਲਿਆ ਤਾਂ ਸਸਤਾ ਸੂਟ। ਤੂੰ ਟਲ ਜਾ, ਹਟ ਜਾ।
ਮੰਮੀ ਤੂੰ ਤਾਂ ਗੱਲ ਸਮਝਦੀ ਨਹੀਂ, ਇੱਥੋਂ ਇੱਥੋਂ ਤਾਂ ਕਲੇਸ਼ ਪਊਗਾ ਤਾਂ ਹੀ ਤਾਂ ਉਹਨੂੰ ਹਟੂਗੀ। ਆਪੇ ਜੱਗਾ ਕਹੂਗਾ ਉਹਨੂੰ ਵੀ ਸਾਡੇ ਘਰੇ ਕਲੇਸ਼ ਪਵਾਤਾ, ਚ- ਆਪੇ ਉਹਨੂੰ ਹਟੂਗੀ ਇੱਥੋਂ। ਤੂੰ ਗੱਲ ਸਮਝਦੀ ਨਹੀਂ ਮੇਰੀ।
ਨੀ ਮੇਰੀ ਗੱਲ ਸੁਣ ਲਾ, ਵੇਖ ਮੈਂ ਤੈਨੂੰ ਚੋਰੀਆਂ ਸੂਟ ਲੈ ਕੇ ਦੇਤਾ ਨਾ, ਫਿਰ ਤੇਰਾ ਪਿਓ ਮੈਨੂੰ ਐਂ ਕਹੂਗਾ ਵੀ ਕੀ ਪਤਾ ਤੂੰ ਬਹੂ ਨੂੰ ਕੀ ਕੀ ਕੁਛ ਚੋਰੀਆਂ ਲੈ ਕੇ ਦਿੰਦੀ ਆ, ਫਿਰ ਤੇਰਾ ਸਾਰਾ ਕੁਛ ਬੰਦ ਕਰੂਗਾ।
ਆਏ ਕਿਵੇਂ ਮੰਮੀ ਬੰਦ ਕਰ ਦੇਣਗੇ? ਅੱਧੀਆਂ ਮਾਲਕਣ ਆ ਗਈਆਂ ਆਪਾਂ।
ਨਹੀਂ, ਅੱਧ ਦੀਆਂ ਮਾਲਕਣਾ ਤਾਂ ਹੈਗੀਆਂ, ਉਹ ਗੱਲ 'ਚ ਤਾਂ ਕੋਈ ਸ਼ੱਕ ਨਹੀਂ। ਮੈਂ ਤੈਨੂੰ ਐਂ ਕਹਿੰਦੀ ਆ ਵੀ ਘਰੇ ਕਲੇਸ਼ ਪਾਉਣ ਤੋਂ ਡਰਦੀ ਆ ਮੈਂ। ਜੇ ਹੁਣ ਤੇਰਾ ਸੂਟ ਮਹਿੰਗਾ, ਕੁੜੀ ਦਾ ਸੂਟ ਸਸਤਾ, ਫਿਰ ਕਲੇਸ਼ ਨਾ ਪਊਗਾ? ਚੱਲ ਆ ਜਾ।
ਬਿਨਾਂ ਗੱਲ ਤੋਂ ਡਰੀ ਜਾਣਾ ਤਾਂ ਡਰੀ ਚੱਲ, ਐਵੇਂ ਹੀ ਬਸ।
ਚੱਲ ਕੋਈ ਨਾ, ਤੂੰ ਤਾਂ ਕਰਾਉਣੀ ਐ ਜਿਹੜੀ ਨਹੀਂ ਚਾਹੀਦੀ।
ਡੈਡੀ ਇੱਥੇ ਲੱਗੇ ਪਏ ਹੋ ਹੈ, ਇੰਨੀ ਗਰਮੀ ਹੈ, ਦੁਪਹਿਰੇ ਤਾਂ ਬਹਿ ਜਾ ਕਰੋ।
ਉਹ ਕੋਈ ਨਾ ਪੁੱਤ, ਉਹਨਾਂ ਦਾ ਪਾਣੀ ਧਾਣੀ ਦਾ ਟਾਈਮ ਹੋਇਆ ਪਿਆ, ਪਾਣੀ ਧਾਣੀ ਪੀਣਾ ਹੈ।
ਅੱਛਾ, ਤੇ ਮੈਂ ਤਾਂ ਐਂ ਕਹਿੰਦੀ ਸੀਗੀ ਤੇ ਵੀ ਮੈਂ ਨਾ ਜਾਂਦੀ ਸੀਗੀ ਅੱਜ।
ਹੂੰ। ਅੱਛਾ।
ਹਾਂਜੀ, ਤੇ ਉਹ ਨਾ ਮੰਮੀ ਵਰਗੀਆਂ, ਮੰਮੀ ਤੇ ਭਾਬੀ ਦੋਨੇ ਸੂਟ ਖਰੀਦਣ ਗਈਆਂ ਸੀ, ਉਧਰ ਬੈਠੀਆਂ ਆ ਕੇ ਤੇ ਹਾਂ ਲੈ ਆਈਆਂ, ਤੇ ਮੈਂ ਤਾਂ ਬਸ ਉਹਨਾਂ ਤੋਂ ਫੜ ਕੇ ਲੀੜੇ ਕੱਪੜੇ ਜੇ ਮੈਂ ਕਿਹਾ ਮੈਂ ਜਾਵਾਂ।
ਹਾਂ। ਤੇ ਲੈ ਆਈਆਂ?
ਆਏਂ ਡੈਡੀ ਜੀ ਤਾਂ ਕਰਦਾ ਨਹੀਂ ਸੀ ਖਰਚਾ ਕਰਾਉਣ ਨੂੰ, ਗੱਲ ਕਰ ਜੇ ਨਹੀਂ ਲੈ ਜਾਂਦੀ ਫਿਰ ਇਹਨਾਂ ਨੇ ਫੇਰ ਕਲੇਸ਼ ਪਾਉਣਾ ਵੀ ਸਾਡੇ ਪਸੰਦ ਨਹੀਂ ਕਰਦੀ, ਤਾਂ ਮੈਂ ਲਈ ਜਾਨੀ ਜਾਂਦੀ ਜਾਂਦੀ।
ਕਿਉਂ ਲੈ ਕੇ ਆ ਤੂੰ ਸੂਟ? ਰੁਪਈਏ ਉਹ ਮੈਂ ਹੀ ਦਿੱਤੇ ਸੀ, ਮੈਂ ਹੀ ਕਿਹਾ ਸੀ ਉਹਨਾਂ ਨੂੰ ਸੂਟ ਲਿਆ ਕੇ ਦਿਓ ਕੁੜੀ ਨੂੰ, ਵਧੀਆ ਆ।
ਅੱਛਾ,
ਹਾਂ, ਮੱਥੋਂ ਫੜ ਕੇ ਲੈ ਕੇ ਗਈ, ਦਸ ਹਜ਼ਾਰ ਰੁਪਏ ਲੈ ਕੇ ਗਈ ਹੈ ਤੇਰੀ ਮਾਂ।
ਦਸ ਹਜ਼ਾਰ?
ਹਾਂ।
ਦਸ ਹਜ਼ਾਰ ਇੰਨੇ ਦੇ ਕੱਪੜੇ ਲੀੜੇ?
ਹਾਂ, ਕਹਿੰਦੀ ਇੰਨੇ ਦੇ ਕੱਪੜਾ ਲੀੜਾ ਲਿਆਉਣਾ, ਕਹਿੰਦੀ ਚੱਲ ਮੈਂ ਕਿਹਾ ਉਹ ਤੈਨੂੰ ਪਤਾ ਹੈ, ਉਹ ਤੇਰੀ ਜਿਹੜੀ ਹੈਗੀ ਹੈ ਆਪਣੇ ਘਰੇ ਕਲੇਸਣ।
ਭਾਬੀ ਆ ਚਲੋ ਕੋਈ ਨਹੀਂ ਡੈਡੀ, ਉਹ ਤਾਂ ਪਰ ਦਸ ਹਜ਼ਾਰ ਦੇ ਤੁਸੀਂ ਨਾ ਦਿੰਦੇ, ਤੁਸੀਂ ਕਹਿ ਦਿੰਦੇ ਵੀ ਇੰਨਾ ਮਹਿੰਗਾ ਮੀਤ ਨੇ ਸੂਟ ਕੀ ਕਰਨਾ ਭਲਾ। ਮੈਨੂੰ ਤਾਂ ਹੁਣ ਆਏਂ ਨਹੀਂ ਸਮਝ ਆਉਂਦੀ ਇੰਨਾ ਮਹਿੰਗਾ ਕਾਹਤੋਂ ਲੈ ਕੇ ਆਈਆਂ ਮੇਰੇ ਵਾਸਤੇ।
ਉਹ ਤੇਰਾ ਤਾਂ ਉਹ ਕੁੜੀਏ ਤੇਰਾ ਤਾਂ ਬਹਾਨਾ ਹੈ, ਸੂਟ ਤਾਂ ਜਿਹਨੇ ਲੈਣਾ ਉਹ ਨਹੀਂ ਲੈਣਾ, ਠੀਕ ਹੈ? ਮਹਿੰਗਾ ਮੈਨੂੰ ਪਤਾ ਹੀ ਸੀ, ਮੈਂ ਉਹ ਤੇਰਾ ਬਹਾਨਾ ਲਾਉਂਦੇ ਸੀ, ਇਹ ਪਾਉਂਦੇ ਸੀ ਕਲੇਸ਼, ਮੈਨੂੰ ਇਹ ਸਾਰੀ ਗੱਲ ਦਾ ਪਤਾ ਸੀ। ਕੋਈ ਨਾ ਪੁੱਤ, ਜਿਹੋ ਜਿਹਾ ਨੇ ਕੋਈ ਲਿਆ ਕੇ ਦਿੱਤਾ ਉਹ ਜਿਹਾ ਲੈ ਜਾ। ਕੋਈ ਨਾ, ਜਿਹੋ ਜਿਹਾ ਜਿੱਦੇ ਤੈਨੂੰ ਕਿਤੇ ਕੋਈ ਲੋੜ ਹੋਈ, ਮਹਿੰਗਾ ਲੈਣਾ ਹੋਇਆ ਤੂੰ, ਮੈਂ ਤੈਨੂੰ ਆਪੇ ਉੱਥੇ ਰੁਪਈਏ ਦੇ ਆਊਂਗਾ।
ਨਹੀਂ ਡੈਡੀ, ਮੈਨੂੰ ਮਹਿੰਗੇ ਸਸਤੇ ਕੱਪੜੇ ਲੀੜਿਆਂ ਦੀ ਨਹੀਂ ਲੋੜ ਹੈਗੀ। ਮੇਰੀ ਗੱਲ ਸੁਣ, ਆਪਦਾ ਇੱਕ ਤਾਂ ਰੱਖਿਓ ਧਿਆਨ, ਤੇ ਜੇ ਕੁਛ ਬੋਲੇ ਨਾ ਇੱਕ ਟਾਈਮ ਤੁਸੀਂ ਚੁੱਪ ਕਰ ਜਾਇਆ ਕਰੋ, ਕਿਉਂਕਿ ਐਵੇਂ ਫਿਰ ਦੁਖੀ ਹੁੰਦੇ ਆ, ਕੀ ਫਾਇਦਾ ਹਨਾ।
ਕੋਈ
ਤੇ ਬਾਕੀ ਡੈਡੀ ਗੇੜਾ ਮਾਰ ਲਿਓ ਮੇਰੇ ਕੋਲ, ਚੰਗਾ?
ਕੋਈ ਨਾ ਪੁੱਤ, ਮੈਂ ਆਉਂਗਾ, ਤੈਨੂੰ ਦੱਸ ਤਾਂ ਹੀ ਕਹਿਣਾ, ਤੂੰ ਕਿਰਾ ਹੁਣ ਵਗ ਜਾ, ਕੋਈ ਗੱਲ ਨਹੀਂ। ਨਾਲ ਤੇਰਾ ਕੰਮ ਪਿਆ ਉਹ ਸਕੂਲ ਦਾ, ਇਹ ਕੰਮ ਕਰ ਲੂ ਜਵਾਕ। ਨਹੀਂ ਰੱਖਣ ਨੂੰ ਤਾਂ ਮੈਂ ਇਹਨੂੰ ਰੱਖ ਲੈਂਦਾ, ਫਿਰ ਇਕੱਲੇ ਦਾ ਔਖਾ ਹੋ ਜੂਗਾ ਤੇ ਸ਼ਰਾਰਤਾਂ ਕਰਨਗੇ, ਤੈਨੂੰ ਪਤਾ ਫਿਰ ਇਹ ਮੁੜ ਕੇ ਉਹ ਹੋ ਜੂਗਾ।
ਨਾ ਨਾ ਡੈਡੀ, ਮੈਂ ਛੱਡਦੀ ਵੀ ਨਹੀਂ ਹੈਗੀ ਆਪਦੇ ਮੁੰਡੇ ਨੂੰ, ਆਏ ਫਿਰ ਬੋਲਦੀਆਂ।
ਹਾਂ, ਕੱਲਾ ਕੱਲਾ ਜਵਾਕ ਆਪਣੇ ਪੁੱਤ, ਇਹੀ ਗੱਲਾਂ ਦੀ ਤੈਨੂੰ ਪਤਾ ਹੀ ਹੈ।
ਉਹੀ ਤਾਂ ਗੱਲ ਆ। ਚੰਗਾ ਡੈਡੀ, ਫਿਰ ਜਾਂਦੇ ਹਾਂ ਅਸੀਂ।
ਚੰਗਾ ਪੁੱਤ, ਜਾ ਫਿਰ, ਚੰਗਾ ਭਾਈ।
ਚੰਗਾ।
ਹੁਣ ਭਾਈ ਇਹਨੂੰ ਕਿਉਂ ਖੋਲੀ ਜਾਂਦੀ ਆ, ਅੰਦਰ ਰੱਖ ਦੇ, ਉਹ ਕਿਸੇ ਵੀ ਟਾਈਮ ਆਉਂਦੀ ਹੋਊਗੀ।
ਦੇਖੀ ਮੰਮੀ, ਕਿੰਨਾ ਸੋਹਣਾ ਮੇਰਾ ਸ਼ੂਟ ਹੈ ਨਾ।
ਨਹੀਂ, ਮੇਰੀ ਤਾਂ ਗੱਲ ਸੁਣ ਲੈ, ਮੇਰੀ ਤਾਂ ਜਾਨ ਤੇ ਬਣੀ ਪਈ ਆ ਉਹ ਆ।
ਆ ਜਾ ਪੁੱਤ। ਮੰਮੀ।
ਹੋ ਗਏ ਭਾਈ ਤਿਆਰ?
ਬਸ ਮੰਮੀ ਤਿਆਰ ਹੀ ਆ, ਤੈਨੂੰ ਪਤਾ ਬੱਸ ਦਾ ਟਾਈਮ ਹੋਇਆ ਪਿਆ ਗਾ ਤੇ ਮੇਰੀ ਬੱਸ ਟੱਪ ਗਈ ਨਾ, ਮੁੜ ਕੇ ਫਿਰ ਬਾਹਲਾ ਟਾਈਮ ਲੱਗ ਜੂਗਾ, ਤੇ ਤਾਂ ਕਰਕੇ ਮੈਂ ਜਾਂਦੀ ਸੀਗੀ ਤੇ ਮੈਂ ਤਾਂ ਅੰਦਰ ਡੈਡੀ ਨੂੰ ਵੀ ਮਿਲਿਆ ਹੀ।
ਅੱਛਾ, ਮਿਲਿਆ ਈ?
ਹਾਂ, ਤੇ ਲਿਆਈ ਆ ਕੱਪੜੇ?
ਹਾਂ, ਕੱਪੜੇ ਲੈ ਆਏ ਭਾਈ।
ਅੱਛਾ।
ਤੇਰੀ ਭਾਬੀ ਦਾ ਤੇ ਤੇਰਾ ਸੂਟ ਹੈ।
ਅੱਛਾ, ਮੇਰਾ ਤੇ ਮੇਰੀ ਭਾਬੀ ਦਾ।
ਹਾਂ।
ਠੀਕ ਆ, ਕੱਢ ਲਾ ਭਾਬੀ, ਮੈਂ ਨਾ ਕਾਹਲੀ ਚਾਂਗੀ, ਬਾਹਲਾ ਲੇਟ ਹੋਈ ਨੀ ਆ। ਆਹ ਫੜ ਤੇਰਾ ਸੂਟ। ਲੈ ਆਹ ਉਹੀ ਗੱਲ ਕਰਤੀ ਮੰਮੀ, ਬਾਹਲਾ ਮਹਿੰਗਾ ਸੂਟ ਲਿਆ ਤਾਂ ਦੇਖੀ, ਮੈਨੂੰ ਡੈਡੀ ਪਹਿਲਾਂ ਕਹੀ ਜਾਂਦਾ ਸੀ ਦਸ ਹਜ਼ਾਰ ਲੈ ਕੇ ਆ, ਇੰਨੇ ਖਰਚੇ ਨੂੰ ਕੀ ਸੀਗਾ। ਚੱਲ ਮੈਂ ਕਾਹਲੀ ਚ ਬੈਗ ਚ ਪਾਵਾਂ।
ਆ ਆਹ ਸ਼ੂਟ ਨਹੀਂ ਤੇਰਾ, ਆਹ ਫੜ, ਆਹ ਸ਼ੂਟ ਆ ਤੇਰਾ।
ਅੱਛਾ, ਆਹ ਹੈਗਾ ਮੇਰਾ। ਚੱਲ ਕੋਈ ਨੀ ਭਾਬੀ, ਫਿਰ ਅੱਜ ਦੇਖੀ ਚਲਾ ਕੇ ਕਾਹਤੋਂ ਮਾਰਦੀ ਹੈਗੀ।
ਆਹੋ। ਤੇ ਫਿਰ ਤੂੰ ਮੇਰੇ ਸ਼ੂਟ ਤੇ ਨੀਤ ਰੱਖ ਲਈ, ਤੈਨੂੰ ਪਤਾ ਨਹੀਂ ਹੈਗਾ ਗਾ, ਤੂੰ ਐ ਸ਼ੂਟ ਜੋਗੀ ਹੈਗੀ, ਆਹ ਸ਼ੂਟ ਨਹੀਂ ਹੈਗਾ ਤੇਰਾ ਨਾਲੇ।
ਭਾਬੀ, ਗਲਤੀ ਹੋ ਗਈ ਮੇਰੇ ਤੋਂ, ਐਂ ਗੁੱਸੇ ਕਾਹਤੋਂ ਹੁੰਨੇ ਹੋਗੇ ਤੁਸੀਂ? ਮੈਨੂੰ ਤਾਂ
ਨਹੀਂ ਪੁੱਤ, ਮੇਰੀ ਗੱਲ ਸੁਣ, ਅਹ ਜਿਹੜਾ ਤੇਰੇ ਪਸੰਦ ਆ ਨਾ ਉਹੀ ਲੈ ਲਾ ਸੂਟ ਫਿਰ।
ਨਹੀਂ ਮੰਮੀ, ਮੇਰੀ ਪਸੰਦ ਨਾ ਪਸੰਦ ਤਾਂ ਹਨਾ ਕਿੱਦੇ ਦੀ ਖਤਮ ਹੈ ਇਸ ਘਰ ਚੋਂ। ਕੋਈ ਗੱਲ ਨਹੀਂ ਭਾਬੀ, ਖੁਸ਼ ਹੋਣੇ ਚਾਹੀਦੇ ਆ, ਇਹਨਾਂ ਨੂੰ ਇਹ ਪਸੰਦ ਆ, ਇਹਨਾਂ ਨੂੰ ਇਹ ਰੱਖਣ ਦਿਓ, ਤੇ ਨਾਲੇ ਭਾਬੀ ਨਾ ਉਹਦੇ ਪਸੰਦ ਕਰਕੇ ਲਈ ਹੋਊਗੀ, ਹਨਾ ਭਾਬੀ?
ਤੇ ਫਿਰ ਉਹੀ ਤਾਂ ਤੈਨੂੰ ਮੈਂ ਕਹਿਣੀ ਆ ਮੀਤ ਵੀ ਭਈ ਨਾਲ ਵਗ ਜਾਂਦੀ, ਤੈਨੂੰ ਕਿਹਾ ਸੀ ਨਾ ਵੀ ਨਾਲ ਵਗ ਚੱਲ, ਨਾਲ ਜਾ ਕੇ ਆਪਦੀ ਪਸੰਦ ਦਾ ਲੈ ਆਉਂਦੀ। ਹੁਣ ਤੂੰ ਮੇਰੇ ਪਸੰਦ ਸ਼ੂਟ ਨੂੰ ਖੋਹ ਲਿਆ ਹੱਥ ਚੋਂ, ਇਹ ਤਾਂ ਗੱਲ ਗਲਤ ਹੈਗੀ ਫਿਰ।
ਨਹੀਂ ਨਹੀਂ ਭਾਬੀ, ਮੈਨੂੰ ਇਹੋ ਜਿਹੀ ਗੱਲ ਨਹੀਂ ਹੈਗੀ, ਮੈਂ ਖੋਇਆ ਨਹੀਂ, ਮੈਨੂੰ ਨਾ ਗਲਤਫਹਿਮੀ ਹੋ ਗਈ ਸੀ। ਉਹ ਮੰਮੀ ਡੈਡੀ ਨੇ ਨਾ ਮੈਨੂੰ ਇਹ ਗੱਲ ਕਹਿਤੀ ਸੀ, ਕਹਿੰਦੇ ਕਿ ਤੇਰੀ ਮਾਂ ਦਸ ਹਜ਼ਾਰ ਰੁਪਇਆ ਲੈ ਗਈ ਆ ਵੀ ਵਧੀਆ ਮਹਿੰਗਾ ਸੂਟ ਲੈ ਕੇ ਆਊਗੀ ਤੇਰੇ ਵਾਸਤੇ ਪੁੱਤ। ਮੈਨੂੰ ਤਾਂ ਐ ਲੱਗਿਆ ਵੀ ਇਹ ਹੋਊਗਾ ਮੇਰਾ।
ਪੁੱਤ, ਜੇ ਤੇਰੇ ਇਹ ਪਸੰਦ ਆ ਨਾ ਇਹ ਰੱਖ ਲਾ।
ਨਾ ਭਾਈ ਮੰਮੀ, ਮੈਂ ਨਹੀਂ ਆਪਦਾ ਸ਼ੂਟ ਦਿੰਦੀ ਹੈਗੀ ਗੀ।
ਚਲੋ ਕੋਈ ਨਹੀਂ ਮਾਂ, ਕਾਹਦੇ ਪਿੱਛੇ ਉਹ ਕਰੀ ਜਾਂਦੇ ਤੁਸੀਂ ਵੀ, ਭਾਬੀ ਨੂੰ ਉਹ ਪਸੰਦ ਆ ਉਹ ਰੱਖ ਲੈਣ ਦਿਓ। ਤੇ ਮਾਂ ਮੇਰੀ ਨਾ ਬੱਸ ਟੱਪ ਜੂਗੀ ਤੇ ਮੈਂ ਜਾਂਦੀ ਆ ਫਿਰ। ਹੈਂ, ਤੁਸੀਂ ਵੀ ਵਗ ਜਾਓ ਅੰਦਰ। ਚੰਗਾ ਫਿਰ।
ਚੰਗਾ ਪੁੱਤ, ਵੇਖਦੀ ਆ, ਉਹਦਾ ਕਮਲੀ ਦਾ ਐ ਨਹੀਂ ਪਤਾ। ਚੰਗਾ।
ਚੰਗਾ ਮਾਂ। ਲੈ ਦੇਖੀ ਕਿਵੇਂ ਕਰੀ ਜਾਂਦੀਆਂ ਨੇਗੀਆਂ।
ਮੰਮਾ, ਹੁਣ ਤੋਂ ਬਾਅਦ ਮੈਂ ਨਹੀਂ ਕਹਿੰਦਾ ਨਾਨਕੇ ਤੁਹਾਨੂੰ ਵੀ ਗਾਲਾਂ ਦਿੰਦੇ, ਮੈਨੇ ਮੇਰੇ ਤੇ ਵੀ ਮੱਚਦੇ ਸਾਰੇ।
ਚੱਲ ਕੋਈ ਗੱਲ ਨਹੀਂ ਪੁੱਤ, ਤੂੰ ਕਿਉਂ ਦਿਲ ਤੇ ਲਾਉਣਾ ਗਾ, ਠੀਕ ਆ? ਚੱਲ ਆਪਾਂ ਚੱਲੀਏ, ਬੱਸ ਲੰਘੀ ਜਾਂਦੀ ਆ ਆਪਣੀ ਵੀ, ਆ ਜਾ।